ਇਹ ਮਿਨਿਸਟਰ ਨੇ ਉੱਥੋਂ ਦੇ ਜਾਪਾਨ ਦੇ। ਇੱਕ ਉਹਨਾਂ ਦਾ ਮਿਨਿਸਟਰੀ ਹੈ, ਉਹਦਾ ਨਾਮ ਹੈ METI, ਮੇਟੀ ਕਹਿੰਦੇ ਨੇ ਇਹਨੂੰ। ਇਹ ਜਿਹੜੀ ਹੈ ਨਾ, ਅਸਲ 'ਚ ਇਹ ਜੇ ਆਪਣੇ ਦੇਸ਼ ਦੇ ਮੁਤਾਬਕ ਤੁਹਾਨੂੰ ਸਮਝਾਉਣਾ ਹੋਵੇ ਤਾਂ ਇਹਦੇ 'ਚ ਸਭ ਕੁਝ ਹੀ ਆ ਜਾਂਦਾ ਹੈ। ਇਹਦੇ 'ਚ ਪਾਵਰ ਮਿਨਿਸਟਰੀ ਵੀ ਆ ਜਾਂਦੀ ਹੈ, ਕਾਮਰਸ ਮਿਨਿਸਟਰੀ ਵੀ ਆ ਜਾਂਦੀ ਹੈ। ਇਹਦਾ ਮੇਟੀ ਦਾ ਜਿਹੜਾ ਫੁੱਲ ਫਾਰਮ ਹੈ?
Ministry of Economy, Trade and Industry.
Ministry of Economy, Trade and Industry, METI। ਇਹ ਸਾਰੇ ਡਿਸੀਜਨ ਇਹ ਲੈਂਦੇ ਆ ਜੀ। ਇਹ ਮਿਨਿਸਟਰ ਨੇ ਉੱਥੋਂ ਦੇ ਤੇ ਇਹਨਾਂ ਦੇ ਦਫ਼ਤਰ ਜਾ ਕੇ ਅਸੀਂ ਇਹਨਾਂ ਨੂੰ ਮਿਲੇ ਸੀਗੇ ਤੇ ਇਹਨਾਂ ਨੇ ਫਿਰ ਬਾਅਦ ਚ ਓਸਾਕਾ ਵੀ ਆਪਣਾ ਡਾਇਰੈਕਟਰ ਜਨਰਲ ਭੇਜਿਆ ਆਪਣੀ ਸਰਕਾਰ ਵੱਲੋਂ। ਤੇ ਇਹ ਕਹਿੰਦੇ ਵੀ ਅਸੀਂ ਜਿਹੜਾ ਜੈਪਨੀਜ਼ ਫਰਮਸ ਦੇ ਨਾਲ ਪੰਜਾਬ 'ਚ ਇਨਵੈਸਟ ਕਰਨ ਵਾਸਤੇ ਅਸੀਂ ਉਹਨਾਂ ਨਾਲ ਹੁਣ ਜ਼ਿਆਦਾ ਹੋਰ ਜ਼ਿਆਦਾ ਈਗਰਲੀ, ਹੋਰ ਜ਼ਿਆਦਾ ਅਸੀਂ ਜੋਸ਼ ਨਾਲ ਉਹਨਾਂ ਨਾਲ ਗੱਲ ਕਰਾਂਗੇ। ਤੇ ਇਹਨਾਂ ਨੇ ਬਹੁਤ ਬਹੁਤ ਸਰਕਾਰ ਵੱਲੋਂ ਸਾਡਾ ਬਹੁਤ ਮਾਨ ਸਨਮਾਨ ਕੀਤਾ। ਤੇ ਇਹਨਾਂ ਦਾ ਮੈਂ ਨਾਮ ਦੱਸ ਦਿੰਦਾ ਤੁਹਾਨੂੰ ਮਿਨਿਸਟਰ ਸਾਹਿਬ ਦਾ, ਮਿਸਟਰ ਕੋਮੋਰੀ ਟਾਕਿਊ, ਪਾਰਲੀਮੈਂਟਰੀ ਵਾਈਸ ਮਿਨਿਸਟਰ।